ਪੈਰਿਸ ਓਲੰਪਿਕ ਖੇਡਾਂ ਦਾ ਅੱਜ ਨੌਵਾਂ ਦਿਨ ਹੈ। ਅੱਜ ਕਈ ਮੁਕਾਬਲਿਆਂ ਵਿੱਚ ਵੱਡੀ ਚੁਣੌਤੀ ਪੇਸ਼ ਕਰਨਗੇ ਭਾਰਤੀ ਖਿਡਾਰੀ। ਅੱਜ ਕਈ ਇਵੈਂਟ ਨੇ ਜਿਨ੍ਹਾਂ ਵਿੱਚ ਭਾਰਤੀ ਖਿਡਾਰੀ ਖੇਡਦੇ ਹੋਏ ਮੈਡਲ ਪੱਕਾ ਕਰ ਸਕਦੇ ਨੇ। ਬਾਕਸਿੰਗ ਵਿੱਚ ਲਵਲੀਨਾ ਬੋਰਗੋਹਨ ਕੁਆਟਰ ਫਾਈਨਲ ਖੇਡੇਗੀ, ਤਾਂ ਲਵਲੀਨਾ ਜੇਕਰ ਜਿੱਤਦੀ ਹੈ ਤਾਂ ਇੱਕ ਮੈਡਲ ਭਾਰਤ ਦਾ ਹੋਰ ਪੱਕਾ ਹੋ ਜਾਵੇਗਾ। ਉਧਰ ਭਾਰਤ ਦੇ ਸਟਾਰ ਸ਼ਟਲਰ ਲਕਸ਼ਯ ਸੇਨ ਵੀ ਅੱਜ ਸੈਮੀਫਾਈਨਲ ਖੇਡ ਰਹੇ ਨੇ। ਉਹ ਜੇਕਰ ਮੈਚ ਜਿੱਤਦੇ ਨੇ ਤਾਂ ਉਹਨਾਂ ਦਾ ਸਿਲਵਰ ਮੈਡਲ ਪੱਕਾ ਹੋ ਜਾਵੇਗਾ। ਉਧਰ ਭਾਰਤੀ ਹਾਕੀ ਟੀਮ ਦਾ ਮੁਕਾਬਲਾ ਗ੍ਰੇਟ ਬ੍ਰਿਟੇਨ ਨਾਲ ਹੋਵੇਗਾ। ਟੋਕੀਓ ਓਲੰਪਿਕ ਵਿੱਚ ਗ੍ਰੇਟ ਬ੍ਰਿਟੇਨ ਨੂੰ ਭਾਰਤੀ ਹਾਕੀ ਟੀਮ ਹਰਾ ਚੁੱਕੀ ਹੈ। ਪਿਛਲੇ ਮੈਚ ਵਿੱਚ ਆਸਟ੍ਰੇਲੀਆ ਨੂੰ ਤਿੰਨ ਦੋ ਨਾਲ ਮਾਤ ਦੇ ਕੇ ਟੀਮ ਇੰਡੀਆ ਇਸ ਸਮੇਂ ਬੁਲੰਦ ਹੌਸਲੇ ਵਿੱਚ ਹੈ। ਤਾਂ ਅੱਜ ਭਾਰਤੀ ਖਿਡਾਰੀਆਂ ਤੋਂ ਵੱਡੀ ਆਸ ਕੀਤੀ ਜਾ ਰਹੀ ਹੈ। ਭਾਰਤੀ ਖਿਡਾਰੀ ਅੱਜ ਕਈ ਮੁਕਾਬਲਿਆਂ ਵਿੱਚ ਸ਼ਿਰਕਤ ਕਰਨਗੇ ਅਤੇ ਦੇਸ਼ ਲਈ ਮੈਡਲ ਦੀ ਆਸ ਨੂੰ ਉਹ ਪੱਕਾ ਕਰਨਗੇ। ਵੱਖ-ਵੱਖ ਮੁਕਾਬਲਿਆਂ ਵਿੱਚ ਭਾਰਤੀ ਖਿਡਾਰੀ ਆਪਣੀ ਚੁਣੌਤੀ ਪੇਸ਼ ਕਰਨਗੇ। ਭਾਰਤੀ ਖਿਡਾਰੀ ਅੱਜ ਕਈ ਮੈਡਲ ਪੱਕੇ ਕਰ ਸਕਦੇ ਨੇ। ਗੱਲ ਜੇਕਰ ਬਾਕਸਿੰਗ ਦੀ ਕਰੀਏ ਤਾਂ ਪਚੱਤਰ ਕਿਲੋ ਵਾਰ ਵਰਗ ਵਿੱਚ, ਮਾਫ ਕਰਨਾ, ਪਚੱਤਰ ਕਿਲੋ ਭਾਰ ਵਰਗ ਵਿੱਚ ਲਵਲੀਨਾ ਬੋਰਗੋਹਨ ਦਾ ਮੁਕਾਬਲਾ ਚੀਨ ਦੀ ਲੀ ਕਿਆਨ ਨਾਲ ਹੋਵੇਗਾ। ਲਵਲੀਨਾ ਜੇਕਰ ਜਿੱਤਦੀ ਹੈ ਤਾਂ ਭਾਰਤ ਦਾ ਇੱਕ ਹੋਰ ਮੈਡਲ ਪੱਕਾ ਹੋ ਜਾਵੇਗਾ। ਗੱਲ ਜੇਕਰ ਬੈਡਮਿੰਟਨ ਦੀ ਕਰੀਏ ਤਾਂ ਭਾਰਤੀ ਸਟਾਰ ਸ਼ਟਲਰ ਲਕਸ਼ਯ ਸੇਨ ਆਪਣਾ ਸੈਮੀਫਾਈਨਲ ਮੁਕਾਬਲਾ ਅੱਜ ਖੇਡਣਗੇ ਡੈਨਮਾਰਕ ਦੇ ਵਿਕਟਰ ਐਲਐਸਲਸ ਨਾਲ। ਜੇਕਰ ਲਕਸ਼ਯ ਮੈਡਲ ਇਹ ਮੈਚ ਜਿੱਤ ਜਾਂਦੇ ਨੇ ਤਾਂ ਸਿਲਵਰ ਮੈਡਲ ਭਾਰਤ ਦਾ ਪੱਕਾ ਹੋ ਜਾਵੇਗਾ। ਬੇਸ਼ੱਕ ਲਕਸ਼ੇ ਕਿਸੇ ਕਾਰਨ ਇਹ ਮੁਕਾਬਲਾ ਨਹੀਂ ਵੀ ਜਿੱਤਦੇ ਤਾਂ ਕਾਂਸੇ ਦੇ ਮੈਡਲ ਲਈ ਉਹ ਇੱਕ ਹੋਰ ਮੁਕਾਬਲਾ ਖੇਡਣਗੇ। ਹੁਣ ਜੇਕਰ ਭਾਰਤੀ ਹਾਕੀ ਟੀਮ ਦੀ ਗੱਲ ਕਰੀਏ ਤਾਂ ਭਾਰਤੀ ਹਾਕੀ ਟੀਮ ਦਾ ਮੁਕਾਬਲਾ ਗ੍ਰੇਟ ਬ੍ਰਿਟੇਨ ਦੀ ਟੀਮ ਨਾਲ ਹੋਵੇਗਾ। ਗ੍ਰੇਟ ਬ੍ਰਿਟੇਨ ਦੀ ਟੀਮ ਕਾਫੀ ਵਧੀਆ ਪਰਫਾਰਮੈਂਸ ਕਰ ਰਹੀ ਹੈ, ਪਰ ਦੱਸ ਦਈਏ ਕਿ ਟੋਕੀਓ ਓਲੰਪਿਕ ਯਾਨੀ ਪਿਛਲੀ ਓਲੰਪਿਕ ਵਿੱਚ ਭਾਰਤੀ ਟੀਮ ਨੇ ਗ੍ਰੇਟ ਬ੍ਰਿਟੇਨ ਨੂੰ ਮਾਤ ਦਿੱਤੀ ਸੀ। ਉਸੇ ਹੌਸਲੇ ਨਾਲ ਅੱਜ ਇੱਕ ਵਾਰ ਫੇਰ ਭਾਰਤੀ ਟੀਮ ਗ੍ਰੇਟ ਬ੍ਰਿਟੇਨ ਨਾਲ ਮੁਕਾਬਲਾ ਕਰੇਗੀ। ਦੱਸ ਦਈਏ ਕਿ ਪਿਛਲੇ ਮੈਚ ਵਿੱਚ ਟੀਮ ਇੰਡੀਆ ਨੇ ਆਪਣੇ ਤੋਂ ਜ਼ਿਆਦਾ ਹੁਨਰਮੰਦ ਤੇ ਸ਼ਕਤੀਸ਼ਾਲੀ ਟੀਮ ਆਸਟ੍ਰੇਲੀਆ ਨੂੰ ਤਿੰਨ ਦੋ ਨਾਲ ਹਰਾਇਆ ਸੀ। ਅੱਜ ਸ਼ੂਟਿੰਗ, ਸੇਲਿੰਗ ਤੇ ਐਥਲੈਟਿਕਸ ਵਿੱਚ ਵੀ ਕਈ ਭਾਰਤੀ ਖਿਡਾਰੀ ਖੇਡਦੇ ਹੋਏ ਨਜ਼ਰ ਆਉਣਗੇ। ਤਾਂ ਭਾਰਤੀ ਖਿਡਾਰੀਆਂ ਲਈ ਤੁਸੀਂ ਵੀ ਆਪਣੀਆਂ ਸ਼ੁਭਕਾਮਨਾਵਾਂ ਭੇਜ ਸਕਦੇ ਹੋ, ਕਿਉਂਕਿ ਭਾਰਤੀ ਖਿਡਾਰੀ ਅੱਜ ਕਈ ਮੈਡਲਾਂ ਤੇ ਆਪਣੀ ਮੋਹਰ ਲਗਾਉਣ ਜਾ ਰਹੇ ਨੇ। ਜੇਕਰ ਭਾਰਤ ਦੀ ਟੈਲੀ ਵਿੱਚ ਹੋਰ ਇਜ਼ਾਫਾ ਹੁੰਦਾ ਹੈ ਤੇ ਦੇਸ਼ ਦੀ ਇਹ ਸ਼ਾਨ ਵਿੱਚ ਹੋਰ ਵਾਧਾ ਹੋਵੇਗਾ। ਤਾਂ ਅੱਜ ਭਾਰਤੀ ਹਾਕੀ ਟੀਮ ਵੀ ਜਿੱਥੇ ਗ੍ਰੇਟ ਬ੍ਰਿਟੇਨ ਨੂੰ ਚੁਣੌਤੀ ਦੇਵੇਗੀ ਤਾਂ ਦੂਜੇ ਪਾਸੇ ਲਵਲੀਨਾ ਵੀ ਮੈਡਲ ਤੇ ਪੰਚ ਜੜਦੀ ਹੋਈ ਨਜ਼ਰ ਆਵੇਗੀ। ਰਾਜਨ ਨਾਥ ਸਾਡੇ ਨਾਲ ਜੁੜ ਚੁੱਕੇ ਨੇ। ਰਾਜਨ, ਓਲੰਪਿਕ ਵਿੱਚ ਖੇਡਾਂ ਦਾ ਨੌਵਾਂ ਦਿਨ ਹੈ, ਭਾਰਤੀ ਖਿਡਾਰੀ ਅੱਜ ਕੁਝ ਮੈਡਲ ਪੱਕੇ ਕਰ ਸਕਦੇ ਨੇ।
जी हाँ, आज पूरा मौका है कि भारतीय के जो कंटिंजेंट है उसमें से तीन ऐसे खिलाड़ी हैं जिन पर पूरी नजरें रहने वाली है। तीन में से दो तो एक तो लक्ष्य सेन है जो बैडमिंटन में क्वार्टर फाइनल के लिए सेमीफाइनल खेलेंगे और वहीं अगर लवलीना बोरगोहेन है वो भी अपना क्वार्टर फाइनल खेलने वाली हैं आज।
ਹੂੰ
और उसके अलावा हॉकी की पुरुष टीम जो कि अपना पहला क्वार्टर फाइनल खेलने वाली है। और हॉकी टीम की अगर बात करें तो हॉकी टीम में हॉकी के जो इस बार का टूर्नामेंट है ओलंपिक्स में वो बड़ा इंटरेस्टिंग रहा है, क्योंकि उनके जो क्वार्टर फाइनल्स के बर्थ है वो सेम वही बर्थ है जो कि दो हज़ार बीस के टोक्यो ओलंपिक्स में थे, जिसके तहत भारत का मैच ग्रेटेन ग्रेट ब्रिटेन के साथ पड़ा है, जो कि दो हज़ार बीस में भी क्वार्टर फाइनल का मैच जो था वो भारत का ग्रेट ब्रिटेन से ही हुआ था, जिसमें कि भारत ने भारत ने बड़ी जीत हासिल करी थी ग्रेट ब्रिटेन के खिलाफ तीन एक के साथ उन्होंने उस दौरान जीत हासिल करी थी दो हज़ार बीस टोक्यो ओलंपिक्स में।
ਹੂੰ ਹੂੰ
और इसलिए अब आज नजरें रहेंगी कि भारत की हॉकी टीम भी एक बार शानदार शुरुआत करे, क्योंकि जिन तीन स्पोर्ट्स की हमने बात करी, बैडमिंटन, बॉक्सिंग और हॉकी की, उसमें सबसे पहला मैच जो है वो हॉकी का शुरू होगा डेढ़ बजे और इसके बाद जो लवलीना बोरगोहेन का मैच है वो शुरू होगा तकरीबन तीन बजे के आसपास। और वहीं बैडमिंटन की अगर बात करें तो मैच शुरू होना है साढ़े तीन बजे।
ਜੀ।
तो आज काफी इंटरेस्टिंग दिन है भारत के लिहाज से, क्योंकि अभी तक शुरू अच्छी शुरुआत के बाद भारत का जो दल था वो काफी थोड़ा सा निराश रहा, क्योंकि कई ऐसे मौके आए जहां पर भारत आराम से जीत सकता था, बड़ी बढ़त हासिल कर सकता था, लेकिन मेडल टैली में इजाफा नहीं हुआ, बल्कि कई ऐसे सेटबैक्स देखने को मिले जिसका भारत को जिसकी कि भारत को बिल्कुल उम्मीद नहीं थी।
ਹੂੰ
तो ऐसे में आज का दिन काफी अहम बन जाता है। जी विवेक।
ਬਿਲਕੁਲ ਰਾਜਨ, ਕੱਲ ਜੇਕਰ ਕੱਲ ਦੇ ਮੁਕਾਬਲਿਆਂ ਦੀ ਕਰੀਏ ਤਾਂ ਦੀਪਿਕਾ ਕੁਮਾਰੀ ਬਿਲਕੁਲ ਮੈਡਲ ਦੇ ਨੇੜੇ ਪਹੁੰਚਦੇ ਪਹੁੰਚਦੀ ਪੁਆਇੰਟਾਂ ਦੇ ਫਰਕ ਨਾਲ ਪਿੱਛੇ ਰਹਿ ਗਈ, ਚੌਥੇ ਨੰਬਰ ਤੇ ਰਹੀ। ਅੱਜ ਵੀ ਭਾਰਤੀ ਖਿਡਾਰੀ ਉਸ ਕਮੀ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਤੁਹਾਨੂੰ ਲੱਗਦਾ ਹੈ ਗ੍ਰੇਟ ਬ੍ਰਿਟੇਨ ਨਾਲ ਮੁਕਾਬਲਾ ਕਾਫੀ ਦਿਲਚਸਪ ਹੋਏਗਾ? ਗੱਲ ਤੁਸੀਂ ਦੱਸ ਹੀ ਚੁੱਕੇ ਹੋ ਕਿ ਟੋਕੀਓ ਓਲੰਪਿਕ ਵਿੱਚ ਭਾਰਤੀ ਟੀਮ ਨੇ ਗ੍ਰੇਟ ਬ੍ਰਿਟੇਨ ਨੂੰ ਮਾਤ ਦਿੱਤੀ ਸੀ।
जी हाँ, अगर वैसे हम अगर आंकड़ों पे जाएं और अगर पेपर पे जाएं तो आप देख सकते हैं कि भारत की टीम का और ग्रेट ब्रिटेन की टीम में अगर हम बात करें तो भारत का जो हौसला है वो ज्यादा बुलंद है, क्योंकि भारत अपने पूल में महज एक ही मैच हारी है।
ਹੂੰ
और जबकि अगर हम ग्रेट ब्रिटेन की तरफ जाएं तो ग्रेट ब्रिटेन ने बेशक एक मैच हारा है, लेकिन उनके अलावा उनको ऐसे ऐसे सेटबैक्स मिले जो उन्होंने बिल्कुल एक्सपेक्ट नहीं करे थे। उनकी शुरुआत अच्छी हुई थी जब उनका पहला मैच हुआ था स्पेन के खिलाफ, जिसमें उन्होंने चार जीरो से जीत दर्ज की थी। लेकिन उसके बाद साउथ अफ्रीका, जिसको कि सबसे कमजोर टीम माना जाता है, उसके साथ उनका मैच जो ड्रॉ में खत्म हुआ था। फिर नीदरलैंड्स के खिलाफ भी उनका मैच ड्रॉ में खत्म हुआ। फ्रांस के खिलाफ उनको जीत मिल गई थी, लेकिन अगेन फ्रांस बिल्कुल कमजोर सी टीम मानी जाती है हॉकी में। तो आ, उसके बाद जर्मनी ने उनको एक दो से हराया था। तो ग्रेट ब्रिटेन किसी तरीके से तीसरे नंबर पर क्वालिफाई तो कर गया, लेकिन इनके लिए बड़ा मुश्किल होगा भारत जैसी टीम को हरा पाना, क्योंकि भारत की टीम के लिए सबसे अच्छी चीज ये है कि भारतीय टीम में जो शुरुआत में गलतियां कर रही थी भारतीय टीम, उन पर काफी काम किया है। अगर हम शुरुआत के कुछ मैच देखें तो उसमें भारत ने एक भी फील्ड गोल नहीं मारा था, सिर्फ और सिर्फ पेनल्टी कॉर्नर्स के भरोसे गोल चल रहे थे।
ਹੂੰ
लेकिन इसके बाद पिछले दो मैचों में अभिषेक ने बहुत शानदार परफॉर्मेंस दिखाया। उन्होंने दो फील्ड गोल लगाया अभी तक भारत के लिए और उन्हीं दोनों गोलों की वजह से उनको बहुत शुरुआत में ही बढ़त भी मिली है। तो इसलिए भारत की टीम में और उसके अलावा अगर हम देखें अभिषेक के अलावा हरमनप्रीत सिंह, वो <clears throat> उनको सरपंच साहब बोला जाता है और सरपंच साहब हमेशा गोल ठोकते ही आ रहे हैं। पेनल्टी कॉर्नर्स को कन्वर्ट करना हो तो हमेशा वो फील्ड पर दिखाई देते हैं।
ਹੂੰ
लेकिन उसके अलावा अगर मनप्रीत सिंह की बात कर लेते हैं, मनप्रीत सिंह जिन्होंने बहुत अनुभव दिखाया है और टोक्यो ओलंपिक्स में वो इस टीम के कप्तान थे, तो ये बहुत अच्छे से बाखूबी समझते हैं कि ग्रेट ग्रेट ब्रिटेन के खिलाफ कौन सी स्ट्रेटेजीज को किस तरीके से इम्प्लीमेंट करना है। वो इन चीजों को डिस्कस करके काफी अच्छा प्लान बना सकते हैं। तो भारत की टीम का जो पलड़ा है पेपर पे तो काफी भारी है, लेकिन अब देखना यही होगा कि जब सामने भिड़ेंगे तब कितना इंटरेस्टिंग होगा। और इसके अलावा विवेक जी, अगर हम बात कर ले बैडमिंटन की भी बात करनी बहुत जरूरी होगी, क्योंकि लक्ष्य के लिए अपने गोल्ड के लक्ष्य तक पहुंचने का आज बहुत सुनहरा मौका है, क्योंकि आ, कहते हैं कि अगर हमें कोई एग्जाम की तैयारी करनी हो तो मुश्किल पेपर के जो क्वेश्चंस होते हैं वो पहले ही हमें अगर मिल जाए तो हम उसके हिसाब से तैयारी कर लेते हैं।
ਬਿਲਕੁਲ ਬਿਲਕੁਲ
और सेम ये जो लक्ष्य का सिनेरियो है वो कुछ ऐसा सा ही है, क्योंकि लक्ष्य का सेमीफाइनल मैच उस खिलाड़ी के साथ पड़ा है जो दो हज़ार सोलह ओलंपिक्स में ब्रॉन्ज मेडलिस्ट था और दो हज़ार बीस टोक्यो ओलंपिक्स में गोल्ड मेडलिस्ट था।
ਹੂੰ ਹੂੰ ਹੂੰ
यानी कि जहां लक्ष्य सेन गोल्ड तक पहुंचने की कोशिश करेंगे, वहीं डेनमार्क के विक्टर एक्सेल्सन के ऊपर बहुत भारी जिम्मेदारी है कि वो अपने पिछले रुतबे को, पिछले अवार्ड को बचा के चलें, क्योंकि अगर वो आज कहीं ना कहीं लक्ष्य बहुत उनको अगर आउट परफॉर्म कर गए तो इंडिया के लिए एक बहुत ज्यादा रा, बड़ा रास्ता खुल जाएगा गोल्ड मेडल तक का, क्योंकि जो गोल्ड मेडलिस्ट थे पिछले ओलंपिक्स के उनको हराकर अगर आज लक्ष्य ये काम कर देते हैं तो एक भारत के लिए गोल्ड का सीधा सीधा उम्मीद जो है वो बढ़ जाएगा।
ਜੀ ਹੂੰ ਬਿਲਕੁਲ ਰਾਜਨ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਦਰਸ਼ਕ, ਸਾਡੇ ਸਰੋਤੇ ਵੀ ਭਾਰਤੀ ਖਿਡਾਰੀਆਂ ਲਈ ਸ਼ੁਭਕਾਮਨਾਵਾਂ ਭੇਜ ਸਕਦੇ ਨੇ, ਕਿਉਂਕਿ ਹੁਣ ਤੋਂ ਕੁਝ ਸਮੇਂ ਬਾਅਦ ਭਾਰਤੀ ਹਾਕੀ ਟੀਮ ਆਪਣਾ ਕੁਆਟਰ ਫਾਈਨਲ ਮੁਕਾਬਲਾ ਖੇਡੇਗੀ ਗ੍ਰੇਟ ਬ੍ਰਿਟੇਨ ਦੇ ਨਾਲ। ਟੋਕੀਓ ਓਲੰਪਿਕ ਵਿੱਚ ਗ੍ਰੇਟ ਬ੍ਰਿਟੇਨ ਨੂੰ ਭਾਰਤੀ ਟੀਮ ਹਰਾ ਚੁੱਕੀ ਹੈ। ਤਾਂ ਪੰਜਾਬ ਦੇ ਪੁੱਤਰ ਅੱਜ ਧੱਕ ਪਾਉਣ ਲਈ ਤਿਆਰ ਨੇ, ਕਿਉਂਕਿ ਹਾਕੀ ਦੀ ਅੱਧੀ ਤੋਂ ਜ਼ਿਆਦਾ ਟੀਮ ਵਿੱਚ ਪੰਜਾਬ ਦੇ ਖਿਡਾਰੀ ਨੇ, ਪੰਜਾਬ ਨਾਲ ਉਹਨਾਂ ਦਾ ਨਾਤਾ ਹੈ। ਤਾਂ ਅੱਜ ਭਾਰਤੀ ਹਾਕੀ ਟੀਮ ਵੱਡਾ ਕਮਾਲ ਕਰ ਸਕਦੀ ਹੈ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ। ਤਾਂ ਇਸ ਤੋਂ ਇਲਾਵਾ ਲਕਸ਼ੇ ਜੇਕਰ ਅੱਜ ਦਾ ਮੈਚ ਜਿੱਤ ਜਾਂਦੇ ਨੇ ਤਾਂ ਸਿਲਵਰ ਮੈਡਲ ਉਹਨਾਂ ਦਾ ਪੱਕਾ ਹੋ ਜਾਵੇਗਾ। ਹਾਲਾਂਕਿ ਗੋਲਡ ਮੈਡਲ ਤੱਕ ਵੀ ਉਹਨਾਂ ਦੀ ਪਹੁੰਚ ਆਸਾਨ ਹੁਣ ਹੋ ਜਾਵੇਗੀ ਜੇਕਰ ਅੱਜ ਦਾ ਉਹ ਮੁਕਾਬਲਾ ਜਿੱਤਦੇ ਨੇ। ਉਧਰ ਲਵਲੀਨਾ ਤੇ ਵੀ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤਿੰਨ ਸਾਢੇ ਤਿੰਨ ਵਜੇ ਉਹਨਾਂ ਦਾ ਮੁਕਾਬਲਾ ਹੈ ਚੀਨ ਦੀ ਲੀ ਕੀਆਨ ਦੇ ਨਾਲ। ਪਚੱਤਰ ਕਿਲੋ ਵਾਰ ਭਾਰ ਵਰਗ ਵਿੱਚ ਇਹ ਮੁਕਾਬਲਾ ਹੋਵੇਗਾ। ਤਾਂ ਸਭ ਦੀਆਂ ਨਜ਼ਰਾਂ ਅੱਜ ਭਾਰਤੀ ਖਿਡਾਰੀਆਂ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਭਾਰਤੀ ਖਿਡਾਰੀ ਕਈ ਮੁਕਾਬਲਿਆਂ ਵਿੱਚ ਵੱਡੀ ਚੁਣੌਤੀ ਅੱਜ ਪੇਸ਼ ਕਰਨਗੇ। ਦੇਸ਼ ਲਈ ਕੁਝ ਹੋਰ ਮੈਡਲ ਅੱਜ ਆ ਸਕਦੇ ਨੇ। ਤੁਹਾਡੀਆਂ ਦੁਆਵਾਂ ਦੀ ਜ਼ਰੂਰਤ ਹੈ, ਤੁਹਾਡੀਆਂ ਸ਼ੁਭਕਾਮਨਾਵਾਂ ਦੀ ਜ਼ਰੂਰਤ ਹੈ ਭਾਰਤੀ ਖਿਡਾਰੀਆਂ ਨੂੰ। ਤੁਸੀਂ ਆਪਣੀਆਂ ਸ਼ੁਭਕਾਮਨਾਵਾਂ ਭਾਰਤੀ ਖਿਡਾਰੀਆਂ ਲਈ ਭੇਜ ਸਕਦੇ ਹੋ। ਤਾਂ ਅੱਜ ਭਾਰਤੀ ਖਿਡਾਰੀ ਕਈ ਮੁਕਾਬਲਿਆਂ ਵਿੱਚ ਮੈਡਲ ਲੈਣ ਦੀ ਆਸ ਹੈ ਉਹਨਾਂ ਤੋਂ। ਗ੍ਰੇਟ ਬ੍ਰਿਟੇਨ ਨਾਲ ਹਾਕੀ ਟੀਮ ਦਾ ਮੁਕਾਬਲਾ ਹੋਵੇਗਾ। ਹੁਣ ਤੋਂ ਕੁਝ ਸਮੇਂ ਬਾਅਦ ਡੇਢ ਵਜੇ ਮੁਕਾਬਲਾ ਸ਼ੁਰੂ ਹੋਵੇਗਾ। ਦੱਸ ਦਈਏ ਕਿ ਪਿਛਲੇ ਮੈਚ ਵਿੱਚ ਭਾਰਤੀ ਟੀਮ ਆਸਟ੍ਰੇਲੀਆ ਨੂੰ ਤਿੰਨ ਦੋ ਨਾਲ ਹਰਾ ਚੁੱਕੀ ਹੈ।